ਮਾਤਾ ਚਰਨ ਕੌਰ ਜੀ ਦਾ ਕਿਸੇ ਨੇ ਪੁਤਲਾ ਨਹੀਂ ਫੂਕਿਆ ਉਹ। ਹਾਂਜੀ, ਹਾਂਜੀ, ਮੈਂ ਕਲੈਰੀਫਿਕੇਸ਼ਨ ਲੈ ਲਓ। ਦੇਖੋ, ਇਹ ਕੁਝ ਬੱਚਿਆਂ ਨੇ ਇਹ ਜਿਹੜਾ ਕੰਮ ਕੀਤਾ ਵਾ, ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮਾਤਾ ਚਰਨ ਕੌਰ ਦਾ ਪੁਤਲਾ, ਉਹ ਜਿਹੜਾ ਫੋਟੋ ਜਿਹੜੀ ਉਹ ਲਾਹ ਲਈ ਗਈ ਹੈ, ਫੋਟੋ ਕੋਲ ਹੀ ਆ, ਮਿਸਟੇਕ ਹੋ ਗਈ ਆ, ਉਹਦੇ ਲਈ ਮੈਂ ਮਾਫੀ ਵੀ ਮੰਗਦਾ। ਪਛਾਣ ਨਹੀਂ ਹੋਈ, ਮੈਂ ਉਹਦੇ ਲਈ ਮਾਫੀ ਮੰਗਦਾ। ਵੇਖੋ, ਚਰਨ ਕੌਰ ਮਾਤਾ ਜਿਹੜੀ ਉਹ ਸਾਡੇ ਬੜੇ ਆਦਰਨੀय ਨੇ, ਉਹ ਰਿਸਪੈਕਟਡ ਨੇ, ਅਸੀਂ ਉਹਨਾਂ ਦਾ ਪੂਰਾ ਆਦਰ ਸਤਿਕਾਰ ਕਰਦੇ ਹਾਂ। ਤੇ ਇਹ ਇੱਕ ਮਿਸਟੇਕ ਹੋਈ ਆ। ਉਹ ਜਿਹੜੀ ਫੋਟੋ ਸੀ, ਉਹ ਸਾਡੇ ਕੋਲ ਆ। ਉਹ ਜਦੋਂ ਬੰਦੇ ਕਰ ਰਹੇ, ਉੱਥੇ ਕਿਸੇ ਬੰਦੇ ਨੇ ਵੇਖ ਲਈ ਵੀ ਇਹ ਫੋਟੋ ਗਲਤ ਤੁਸੀਂ ਲਾ ਰਹੇ ਹੋ। ਉਹ ਆਈਡੀਆ ਇਹ ਸੀਗਾ ਉਹਨਾਂ ਦਾ ਵੀ ਸ਼ਾਇਦ ਇਹ ਮਿਨਹਾਸ ਦੀ ਮੰਮੀ ਆ, ਮਾਤਾ ਆ, ਇਸ ਕਰਕੇ ਹੋ ਗਿਆ। ਅਦਰਵਾਈਜ਼ ਉਹ ਫੋਟੋ ਲੈ ਲਈ ਗਈ ਸੀ, ਉਤਾਰ ਲਈ ਗਈ ਸੀ, ਉਹ ਸੜਿਆ ਨਹੀਂ। ਮਾਤਾ ਚਰਨ ਕੌਰ ਜੀ ਦਾ ਕਿਸੇ ਨੇ ਪੁਤਲਾ ਨਹੀਂ ਫੂਕਿਆ ਉਹ। ਹਾਂਜੀ, ਹਾਂਜੀ, ਮੈਂ ਕਲੈਰੀਫਿਕੇਸ਼ਨ ਲੈ ਲਓ। ਦੇਖੋ, ਇਹ ਕੁਝ ਬੱਚਿਆਂ ਨੇ ਇਹ ਜਿਹੜਾ ਕੰਮ ਕੀਤਾ ਵਾ, ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮਾਤਾ ਚਰਨ ਕੌਰ ਦਾ ਪੁਤਲਾ, ਉਹ ਜਿਹੜਾ ਫੋਟੋ ਜਿਹੜੀ ਉਹ ਲਾਹ ਲਈ ਗਈ ਹੈ, ਫੋਟੋ ਕੋਲ ਹੀ ਆ, ਮਿਸਟੇਕ ਹੋ ਗਈ ਆ, ਉਹਦੇ ਲਈ ਮੈਂ ਮਾਫੀ ਵੀ ਮੰਗਦਾ। ਪਛਾਣ ਨਹੀਂ ਹੋਈ, ਮੈਂ ਉਹਦੇ ਲਈ ਮਾਫੀ ਮੰਗਦਾ। ਵੇਖੋ, ਚਰਨ ਕੌਰ ਮਾਤਾ ਜਿਹੜੀ ਉਹ ਸਾਡੇ ਬੜੇ ਆਦਰਨੀय ਨੇ, ਉਹ ਰਿਸਪੈਕਟਡ ਨੇ, ਅਸੀਂ ਉਹਨਾਂ ਦਾ ਪੂਰਾ ਆਦਰ ਸਤਿਕਾਰ ਕਰਦੇ ਹਾਂ। ਤੇ ਇਹ ਇੱਕ ਮਿਸਟੇਕ ਹੋਈ ਆ। ਉਹ ਜਿਹੜੀ ਫੋਟੋ ਸੀ, ਉਹ ਸਾਡੇ ਕੋਲ ਆ। ਉਹ ਜਦੋਂ ਬੰਦੇ ਕਰ ਰਹੇ, ਉੱਥੇ ਕਿਸੇ ਬੰਦੇ ਨੇ ਵੇਖ ਲਈ ਵੀ ਇਹ ਫੋਟੋ ਗਲਤ ਤੁਸੀਂ ਲਾ ਰਹੇ ਹੋ। ਉਹ ਆਈਡੀਆ ਇਹ ਸੀਗਾ ਉਹਨਾਂ ਦਾ ਵੀ ਸ਼ਾਇਦ ਇਹ ਮਿਨਹਾਸ ਦੀ ਮੰਮੀ ਆ, ਮਾਤਾ ਆ, ਇਸ ਕਰਕੇ ਹੋ ਗਿਆ। ਅਦਰਵਾਈਜ਼ ਉਹ ਫੋਟੋ ਲੈ ਲਈ ਗਈ ਸੀ, ਉਤਾਰ ਲਈ ਗਈ ਸੀ, ਉਹ ਸੜਿਆ ਨਹੀਂ।